ਪੰਜਾਬ ਪੁਲਿਸ ਦੇ ਇੱਕ ਰਿਟਾਇਰਡ ਡੀਐਸਪੀ ਨੇ ਅਜਿਹੀ ਘਟਨਾ ਸਾਂਝੀ ਕੀਤੀ ਜੋ ਰੂਹਾਂ ਨੂੰ ਅੰਦਰ ਤੱਕ ਕੰਬਾ ਦੇਵੇਗੀ। ਪਰਮਾਤਮਾ ਦਾ ਡਰ ਮਨ ਅੰਦਰ ਆ ਜਾਵੇਗਾ ਅਤੇ ਇਹ ਗੱਲ ਸਾਫ਼ ਹੋ ਜਾਵੇਗੀ ਕਿ ਪਰਮਾਤਮਾ ਸਭ ਅੰਦਰ ਵਸਦਾ ਹੈ ਅਤੇ ਸਾਡੇ ਪਾਪਾਂ ਦੀ ਸਜ਼ਾ ਇਸੇ ਦੁਨੀਆ ਦੇ ਵਿੱਚ ਹੀ ਮਿਲਣੀ ਹੈ। ਕੁਝ ਵੀ ਉਸ ਪਰਮਾਤਮਾ ਤੋਂ ਲੁਕਿਆ ਨਹੀਂ। ਰਿਟਾਇਰਡ ਡੀਐਸਪੀ ਨੇ ਇਹ ਘਟਨਾ ਸਾਂਝੀ ਕੀਤੀ ਜਿਸ ਨੇ ਬਹੁਤ ਜ਼ਿੰਦਗੀਆਂ ਬਦਲ ਦਿੱਤੀਆਂ। ਉਹਨਾਂ ਨੇ ਦੱਸਿਆ ਕਿ ਇੱਕ ਵਾਰ ਉਹ ਮੋਗਾ ਜ਼ਿਲ੍ਹੇ ਦੇ ਗੁਰਦੁਆਰਾ ਸਾਹਿਬ ਵਿੱਚ ਗਏ। ਉੱਥੇ ਉਹ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰੀ ਭਰ ਰਹੇ ਸੀ ਕਿ ਅਚਾਨਕ ਹੀ ਉੱਥੇ ਸ਼ੋਰ ਹੋਣ ਲੱਗਾ। ਉੱਥੇ ਇੱਕ ਬਜ਼ੁਰਗ ਆਦਮੀ ਦਰਬਾਰ ਸਾਹਿਬ ਵਿੱਚ ਆਇਆ, ਜਿਸ ਨੇ ਮੂੰਹ ਦੇ ਉੱਤੇ ਕਾਲਖ ਲਾਈ ਹੋਈ ਸੀ ਅਤੇ ਗਲ ਵਿੱਚ ਸਰੋਪਾ ਪਾਇਆ ਹੋਇਆ ਸੀ। ਦਰਬਾਰ ਸਾਹਿਬ ਆਉਂਦਿਆਂ ਹੀ ਉਹ ਕਹਿਣ ਲੱਗਾ, ਮੈਂ ਪਾਪੀ ਹਾਂ, ਗੁਨ੍ਹੇਗਾਰ ਹਾਂ, ਮੇਰੇ ਅਵਗੁਣ ਬਖਸ਼ ਲੈ। ਇਸ ਤਰ੍ਹਾਂ ਹੀ ਉਹ ਵਾਰ-ਵਾਰ ਕਹਿ ਰਿਹਾ ਸੀ ਤਾਂ ਡੀਐਸਪੀ ਸਾਹਿਬ ਦੇਖ ਰਹੇ ਸੀ ਅਤੇ ਉਹਨਾਂ ਨੇ ਉਹਨਾਂ ਤੋਂ ਪੁੱਛਿਆ ਕਿ ਉਹ ਬਜ਼ੁਰਗ ਨੂੰ ਕਹਿਣ ਲੱਗੇ ਕਿ ਆਪਾਂ ਸਾਰੇ ਹੀ ਗੁਨ੍ਹੇਗਾਰ ਹਾਂ, ਆਪਾਂ ਸਾਰੇ ਇੱਥੇ ਆਪਣੀਆਂ ਕੀਤੀਆਂ ਭੁੱਲਾਂ ਬਖਸ਼ਾਉਣ ਆਉਂਦੇ ਹਾਂ, ਪਰ ਤੁਹਾਨੂੰ ਦੇਖ ਕੇ ਹੈਰਾਨੀ ਹੋ ਰਹੀ ਹੈ ਕਿ ਤੁਸੀਂ ਅਜਿਹਾ ਕੀ ਕਰ ਦਿੱਤਾ ਅਤੇ ਮੂੰਹ ਤੇ ਕਾਲਾ ਅਤੇ ਗਲ ਦੇ ਵਿੱਚ ਸਰੋਪਾ ਪਾਉਣ ਦਾ ਕੀ ਮਤਲਬ। ਉਹਨਾਂ ਬਜ਼ੁਰਗ ਨੇ ਸਾਰੀ ਗੱਲ ਡੀਐਸਪੀ ਦੇ ਨਾਲ ਸਾਂਝੀ ਕੀਤੀ। ਉਹਨਾਂ ਨੇ ਦੱਸਿਆ ਕਿ ਉਹ ਤੇ ਉਸਦਾ ਜਿਗਰੀ ਦੋਸਤ ਪੰਜਾਹ ਸਾਲ ਪਹਿਲਾਂ ਕਮਾਈ ਖਾਤਰ ਇੰਗਲੈਂਡ ਗਏ ਸੀ। ਪੰਜਾਬ ਦੇ ਵਿੱਚ ਗਰੀਬੀ ਸੀ, ਉੱਥੇ ਮਿਹਨਤ ਕੀਤੀ ਅਤੇ ਵਧੀਆ ਕੰਮ ਕਰਨ ਲੱਗੇ। ਦੋਵੇਂ ਦੋਸਤ ਘਰੋਂ ਗਰੀਬ ਸੀ ਅਤੇ ਇੱਕ ਦੂਜੇ ਦਾ ਹੀ ਸਹਾਰਾ ਸੀ। ਦੋਵਾਂ ਨੇ ਪੰਦਰਾਂ ਵੀਹ ਸਾਲ ਪੂਰਾ ਪੈਸਾ ਕਮਾਇਆ। ਘਰ ਪਰਿਵਾਰ ਵੱਲੋਂ ਚਿੱਠੀਆਂ ਆਉਣ ਲੱਗੀਆਂ ਅਤੇ ਕਿਹਾ ਗਿਆ ਕਿ ਘਰ ਵਾਪਸ ਆ ਜਾਓ ਤੇ ਹੁਣ ਤੁਹਾਡਾ ਵਿਆਹ ਵੀ ਕਰ ਦਿੱਤਾ ਜਾਵੇ। ਦੋਵਾਂ ਦੋਸਤਾਂ ਨੇ ਸੋਚਿਆ ਕਿ ਹੁਣ ਘਰ ਜਾਣਾ ਚਾਹੀਦਾ, ਬਹੁਤ ਸਮਾਂ ਹੋ ਚੁੱਕਿਆ ਘਰੋਂ ਬਾਹਰ ਆਇਆਂ ਨੂੰ। ਹੁਣ ਉਹਨਾਂ ਨੇ ਘਰ ਵਾਪਸ ਆਉਣ ਦੀ ਤਿਆਰੀ ਕੀਤੀ। ਉਹਨਾਂ ਦੇ ਕੋਲ ਦੋਵਾਂ ਕੋਲ ਡੇਢ ਡੇਢ ਲੱਖ ਰੁਪਏ ਇਕੱਠਾ ਹੋ ਗਿਆ ਸੀ ਤੇ ਉਹ ਆਪਣੇ ਨਾਲ ਹੀ ਲੈ ਕੇ ਆ ਰਹੇ ਸੀ। ਉਹ ਸ਼ਿਪ ਦੇ ਰਾਹੀਂ ਪੰਜਾਬ ਆਉਂਦੇ ਸੀ ਅਤੇ ਆਪਸ ਵਿੱਚ ਗੱਲਾਂ ਕਰਦੇ ਸੀ ਕਿ ਇੱਕ ਦੂਜੇ ਦੇ ਵਿਆਹ ਤੇ ਬਹੁਤ ਜਸ਼ਨ ਮਨਾਵਾਂਗੇ। ਉਸਦਾ ਦੋਸਤ ਇਕਲੌ ਇਕਲੌਤਾ ਪੁੱਤਰ ਸੀ ਅਤੇ ਉਸਦੇ ਦੋ ਭੈਣਾਂ ਸਨ। ਉਸਨੇ ਉਹਨਾਂ ਪੈਸਿਆਂ ਨਾਲ ਆਪਣੀਆਂ ਭੈਣਾਂ ਦਾ ਵਿਆਹ ਵੀ ਕਰਨਾ ਸੀ ਅਤੇ ਕੋਈ ਕਾਰੋਬਾਰ ਸ਼ੁਰੂ ਕਰਨਾ ਸੀ। ਦੋ ਦਿਨ ਜਹਾਜ਼ ਦੇ ਵਿੱਚ ਲੰਘੇ ਤਾਂ ਉਸਦੇ ਦੋਸਤ ਦੇ ਮਨ ਵਿੱਚ ਲਾਲਚ ਆਇਆ ਕਿ ਕਿਉਂ ਨਾ ਇਸਦਾ ਡੇਢ ਲੱਖ ਰੁਪਏ ਵੀ ਖੋਹਿਆ ਜਾਵੇ ਤਾਂ ਮੇਰੇ ਕੋਲ ਤਿੰਨ ਲੱਖ ਰੁਪਏ ਹੋ ਜਾਵੇਗਾ ਤਾਂ ਮੈਂ ਕਿੰਨਾ ਅਮੀਰ ਹੋ ਜਾਵਾਂਗਾ। ਉਸਦੇ ਮਨ ਦੇ ਵਿੱਚ ਲਾਲਚ ਆ ਗਿਆ ਤੇ ਉਸਨੇ ਆਪਣੇ ਦੋਸਤ ਨੂੰ ਜਹਾਜ਼ ਦੇ ਇੱਕ ਕੋਨੇ ਵਿੱਚ ਲੈ ਗਿਆ ਤੇ ਥੱਲੇ ਸੁੱਟ ਦਿੱਤਾ, ਜਿਸ ਦੇ ਨਾਲ ਉਸਦੀ ਮੌਤ ਹੋ ਗਈ। ਆਪ ਉਹ ਤਿੰਨ ਲੱਖ ਰੁਪਏ ਲੈ ਕੇ ਪੰਜਾਬ ਆ ਗਿਆ। ਉਸਨੇ ਤਿੰਨ ਲੱਖ ਨਾਲ ਆਪਣਾ ਬਿਜ਼ਨਸ ਖੋਲ੍ਹ ਲਿਆ ਤੇ ਉਸਦਾ ਕੰਮ ਵਧੀਆ ਚੱਲਣ ਲੱਗਾ ਅਤੇ ਉਸਨੇ ਵਿਆਹ ਵੀ ਕਰਵਾ ਲਿਆ, ਸਾਰੀ ਲਾਈਫ ਉਸਦੀ ਸੈੱਟ ਹੋ ਗਈ। ਪਰ ਉਸਦੇ ਦੋਸਤ ਦੀ ਕੋਈ ਖਬਰ ਨਹੀਂ ਮਿਲੀ ਤੇ ਉਸਦਾ ਪਰਿਵਾਰ ਗਰੀਬੀ ਦੇ ਵਿੱਚ ਹੀ ਰੁਲਦਾ ਰਿਹਾ। ਉਸ ਬਜ਼ੁਰਗ ਨੇ ਕਿਹਾ ਕਿ ਤੁਹਾਡੇ ਮੁੰਡੇ ਨੇ ਤਾਂ ਇੰਗਲੈਂਡ ਦੇ ਵਿੱਚ ਹੀ ਵਿਆਹ ਕਰਵਾ ਲਿਆ ਤੇ ਇੱਥੇ ਵਾਪਸ ਉਹ ਕਦੇ ਨਹੀਂ ਆਵੇਗਾ। ਪਰ ਸਮੇਂ ਦੀ ਅਜਿਹੀ ਮਾਰ ਪਈ, ਸਮੇਂ ਦੇ ਨਾਲ ਨਾਲ ਉਸਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਅਤੇ ਨਾ ਹੀ ਉਸਦੇ ਬਾਹਾਂ ਸੀ ਅਤੇ ਨਾ ਹੀ ਲੱਤਾਂ।
ਬੱਚਾ ਥੋੜ੍ਹਾ ਵੱਡਾ ਹੋਇਆ ਤਾਂ ਪਤਾ ਲੱਗਿਆ ਕਿ ਉਹ ਬੋਲ ਵੀ ਨਹੀਂ ਸਕਦਾ ਅਤੇ ਸੁਣ ਵੀ ਨਹੀਂ ਸਕਦਾ। ਕਰੋੜਾਂ ਦੇ ਮਾਲਕ ਨੇ ਆਪਣੀ ਅੱਧੀ ਪੂੰਜੀ ਉਸ ਬੱਚੇ ਦੇ ਇਲਾਜ ਦੇ ਵਿੱਚ ਲਗਾ ਦਿੱਤੀ। ਉਸਦੇ ਕੋਈ ਹੋਰ ਔਲਾਦ ਵੀ ਨਹੀਂ ਸੀ। ਹੌਲੀ-ਹੌਲੀ ਕਰਕੇ ਉਹ ਬੱਚਾ ਬਾਈ ਸਾਲ ਦਾ ਹੋ ਗਿਆ। ਹੁਣ ਉਸਨੇ ਸੋਚਿਆ ਕਿ ਮੈਨੂੰ ਆਪਣੇ ਪੁੱਤਰ ਨੂੰ ਮਾਰ ਦੇਣਾ ਚਾਹੀਦਾ, ਕਿਉਂਕਿ ਸਾਰੀ ਜ਼ਿੰਦਗੀ ਦਾ ਦੁੱਖ ਸਹਿਣ ਨਾਲੋਂ ਉਸਨੂੰ ਮਾਰਨਾ ਇੱਕ ਠੀਕ ਆਸਾਨ ਤਰੀਕਾ ਲੱਗ ਲੱਗ ਰਿਹਾ ਸੀ। ਉਸਨੇ ਉਸਨੂੰ ਮਾਰਨ ਦਾ ਵਿਚਾਰ ਬਣਾਇਆ ਅਤੇ ਇੱਕ ਦਿਨ ਦੋਵੇਂ ਪਿਓ ਪੁੱਤ ਬੈਠੇ ਸੀ, ਪਰ ਆਪਣੇ ਬੱਚੇ ਨੂੰ ਮਾਰਨ ਦਾ ਉਸਦਾ ਦਿਲ ਵੀ ਨਹੀਂ ਪਿਆ। ਉਹ ਆਪ ਮਰਨ ਦੇ ਲਈ ਤਿਆਰ ਹੋ ਗਿਆ ਤਾਂ ਪਿੱਛੋਂ ਆਵਾਜ਼ ਆਈ ਕਿ ਤੈਨੂੰ ਮੈਂ ਇੰਨੀ ਜਲਦੀ ਮਰਨ ਨਹੀਂ ਦੇਵਾਂਗਾ, ਤੂੰ ਇੰਨੀ ਜਲਦੀ ਨਹੀਂ ਮਰ ਸਕਦਾ। ਤਾਂ ਉਹ ਹੈਰਾਨ ਹੋ ਗਿਆ ਕਿ ਇਹ ਕਿਵੇਂ ਬੋਲ ਸਕਦਾ, ਇਹ ਤਾਂ ਬਾਈ ਸਾਲਾਂ ਤੋਂ ਚੁੱਪ ਹੈ। ਪਰ ਜਦੋਂ ਉਸਨੇ ਮੂੰਹ ਧੋ ਕੇ ਵੇਖਿਆ ਤਾਂ ਉਸਦਾ ਲੜਕਾ ਤਾਂ ਸੌਂ ਰਿਹਾ ਸੀ। ਡਰ ਨਾਲ ਉਹ ਕੰਬਣ ਲੱਗਾ, ਪਰ ਕਿਤੇ ਨਾ ਕਿਤੇ ਉਸਨੂੰ ਇਹ ਅਹਿਸਾਸ ਹੋਇਆ ਕਿ ਇਹ ਮੇਰਾ ਲੜਕਾ ਕੋਈ ਨੋਰਮਲ ਇਨਸਾਨ ਨਹੀਂ ਹੈ, ਜ਼ਰੂਰ ਇਹ ਉਹੀ ਦੋਸਤ ਹੈ ਜਿਸ ਨੂੰ ਮੈਂ ਮਾਰ ਕੇ ਵਿਦੇਸ਼ੋਂ ਪੰਜਾਬ ਆਇਆ ਸੀ। ਹੁਣ ਉਹ ਉਸਦੀ ਪਲ ਪਲ ਦੀ ਕਮਾਈ ਦਾ ਹਿਸਾਬ ਲੈ ਰਿਹਾ ਅਤੇ ਉਸਦੀ ਸਾਰੀ ਪੂੰਜੀ ਖਤਮ ਕਰ ਚੁੱਕਿਆ। ਹੁਣ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ, ਪਰ ਹੁਣ ਸਮਾਂ ਲੰਘ ਗਿਆ ਸੀ ਅਤੇ ਕੁਝ ਵੀ ਨਹੀਂ ਹੋ ਸਕਦਾ ਸੀ। ਕੁਝ ਸਮੇਂ ਬਾਅਦ ਉਸਦਾ ਉਹ ਪੁੱਤਰ ਵੀ ਮਰ ਗਿਆ ਅਤੇ ਹੁਣ ਉਹ ਬਜ਼ੁਰਗ ਹਰ ਰੋਜ਼ ਗੁਰਦੁਆਰਾ ਸਾਹਿਬ ਆਪਣੀ ਭੁੱਲ ਬਖਸ਼ਾਉਣ ਆਉਂਦਾ ਹੈ। ਪਰਮਾਤਮਾ ਹੀ ਉਸਦੇ ਗੁਨਾਹ ਮਾਫ ਕਰ ਸਕਦਾ। ਉਸਨੇ ਆਪਣੇ ਦੋਸਤ ਦੀ ਫੈਮਿਲੀ ਦੀ ਕਾਫੀ ਮਦਦ ਕੀਤੀ, ਪਰ ਉਸਨੂੰ ਉਸ ਰੱਬ ਦੀ ਹਜ਼ੂਰੀ 'ਚ ਹੀ ਮਾਫੀ ਮਿਲਣੀ ਸੀ। ਹੁਣ ਉਹ ਮੂੰਹ 'ਤੇ ਕਾਲਖ ਲਗਾ ਕੇ ਅਤੇ ਗਲ ਵਿੱਚ ਸਰੋਪਾ ਪਾ ਕੇ ਇਸ ਗੱਲ ਨੂੰ ਦਰਸਾਉਂਦਾ ਕਿ ਬਾਹਰੋਂ ਮਨੁੱਖ ਜਿੰਨਾ ਵੀ ਚੰਗਾ ਹੋਵੇ ਅਤੇ ਸਤਿਕਾਰ ਕੀਤਾ ਜਾਂਦਾ ਹੋਵੇ, ਪਰ ਅੰਦਰੋਂ ਉਸਦੇ ਕਾਲਖ ਦੀ ਤਰ੍ਹਾਂ ਉਹ ਕਾਲਾ ਹੁੰਦਾ। ਸੋ ਉਸ ਰੱਬ ਦੀ ਮਰਜ਼ੀ ਦੇ ਵਿੱਚ ਚੱਲਣਾ ਚਾਹੀਦਾ। ਹਰ ਮਾੜੇ ਕੰਮ ਨੂੰ ਰੋਕਣ ਦੇ ਲਈ ਉਹ ਪਰਮਾਤਮਾ ਪਹਿਰਾ ਦੇ ਰਿਹਾ ਹੁੰਦਾ, ਇਨਸਾਨ ਨੂੰ ਪਰਖ ਰਿਹਾ ਹੁੰਦਾ ਅਤੇ ਉਸਦਾ ਲੇਖਾ ਜੋਖਾ ਇਸੇ ਦੁਨੀਆ ਦੇ ਵਿੱਚ ਹੀ ਦੇਣਾ ਪੈਂਦਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ।